ਜਪ
ਧੰਨ ਧੰਨ ਦਸਵੇਂ ਪਾਤਸ਼ਾਹ ਜੀ ਦੇ ਦਸਤਾਰ ਦੇ ਦਰਸ਼ਨ ਕਰੋ ਜੀ।
ਸੱਚ, ਨਾਨਕ ਹੋਸੀ ਭੀ ਸੱਚ।
ਪਾਤਸ਼ਾਹੀ ਦਸਵੀਂ, ਚੱਕ ਫਤਿਹ ਸਿੰਘ ਵਾਲਾ ਇਹ ਨਗਰ ਹੈ, ਜੋ ਕਿ ਦਸਵੇਂ ਪਾਤਸ਼ਾਹ ਦੀ ਪਵਿੱਤਰ ਦਸਤਾਰ ਹੈ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਧੰਨ ਧੰਨ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ। ਨੇੜੇ ਤੋਂ ਲਿਆ ਕੇ ਦਰਸ਼ਨ ਕਰਾ ਦਿਓ। ਆਓ ਇੱਧਰ ਵੀ ਕਰਾ ਦਿਓ ਸਾਰੇ ਦਰਸ਼ਨ।
ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਇੱਧਰ ਲੈ ਆਓ, ਇੱਧਰ। ਮਾਤਾ ਸਾਹਿਬ ਕੌਰ ਦਾ ਪਵਿੱਤਰ ਪੀੜ੍ਹਾ ਸਾਹਿਬ।
ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਪਾਤਸ਼ਾਹੀ ਦੀ ਸ਼ਸਤਰ, ਕਿਰਪਾਨਾਂ। ਇਹ ਲੋਹ ਪਵਿੱਤਰ ਜੋ ਕਿ ਦਸਵੇਂ ਪਾਤਸ਼ਾਹ ਵੇਲੇ ਦੀ ਪ੍ਰਸ਼ਾਦਾ ਪਕਾਇਆ ਕਰਦੇ ਸਨ।
ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।